ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ। ਭੰਡੋ ਹੋਵੈ ਦੋਸਤੀ, ਭੰਡੋ ਚੱਲੈ ਰਾਹ। ਭੰਡ ਮੂਆ ਭੰਡ ਭਾਲੀਐ, ਭੰਡ ਹੋਵੈ ਬੰਧਾਨ। ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ। ਔਰਤ ਨਾਲ ਸੰਬੰਧਿਤ ਦਿਨਾਂ ਤੇ ਲੈਕਚਰਾਂ ਵਿੱਚ ਜਾਂ ਕਥਾ ਵਿਖਿਆਨਾਂ ਵਿੱਚ ਔਰਤ ਦੇ ਹੱਕ ਵਿੱਚ ਬੋਲੀਆਂ ਜਾਂਦੀਆਂ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੀਆਂ ਇਹ ਤੁਕਾਂ ਅਕਸਰ ਹੀ ਸੁਣਨ ਨੂੰ ਮਿਲਦੀਆਂ ਹਨ। ਫਿਰ ਵੀ ਇਹਨਾਂ ਵਿੱਚ ਇੱਕ ਰਹੱਸ ਦੀ ਗੱਲ ਹੈ ਜੋ ਅਜੇ ਸਮਝਣੀ ਬਾਕੀ ਹੈ। ਗੁਰੂ ਸਾਹਿਬ ਦੇ ਵਕਤ ਭੰਡ ਸ਼ਬਦ ਕਿਸੇ ਨੂੰ ਛੋਟਾ ਦਰਸਾਉਣ ਲਈ ਵਰਤਿਆ ਜਾਂਦਾ ਸੀ, ਜੋ ਇੱਥੇ ਤੰਜ਼ੀਆ ਲਹਿਜੇ ਵਿੱਚ ਗੁਰੂ ਸਾਹਿਬ ਨੇ ਵਰਤਿਆ ਹੈ ਕਿ ਭਾਈ, ਜਿਸ ਨੂੰ ਤੁਸੀਂ ਨਿੰਦਣਯੋਗ ਆਖਦੇ ਹੋ, ਗੱਲ-ਗੱਲ ਤੇ ਛੁਟਿਆਉਂਦੇ ਹੋ, ਸੋਚੋ ਤਾਂ ਸਹੀ, ਇਹ ਭੰਡ ਹੀ ਤੁਹਾਨੂੰ ਜੰਮਦੀ ਹੈ। ਇਸ ਭੰਡ ਦੇ ਸਰੀਰ ਵਿੱਚ ਹੀ ਤੁਹਾਡਾ ਨਿਰਮਾਣ ਹੁੰਦਾ ਹੈ। ਇਸ ਨਾਲ ਹੀ ਤੁਹਾਡੀ ਮੰਗਣੀ ਹੁੰਦੀ ਹੈ, ਤੁਹਾਡਾ ਵਿਆਹ ਹੁੰਦਾ ਹੈ। ਇਸ ਨਾਲ ਹੀ ਤੁਸੀਂ ਦੋਸਤੀ ਕਰਦੇ ਹੋ, ਇਸ ਨਾਲ ਹੀ ਸੰਸਾਰ ਦਾ ਰਾਹ ਚੱਲਦਾ ਹੈ। ਤੁਸੀਂ ਸੋਚਿਆ ਹੈ ਕਦੇ ਕਿ ਇੱਕ ਭੰਡ ਮਰ ਜਾਵੇ ਤਾਂ ਤੁਸੀਂ ਦੂਸਰੀ ਲੱਭਦੇ ਹੋ? ਇਸ ਭੰਡ ਤੋਂ ਹੀ ਖਾਨਦਾਨ ਤੁਰਦੇ ਹਨ, ਬੰਧਾਨ ਹੁੰਦਾ ਹੈ। ਫਿਰ ਇਸ ਨੂੰ ਕਿਵੇਂ ਮੰਦਾ ਕਿਹਾ ਜਾ ਸਕਦਾ ਹੈ? ਇਹ ਤਾਂ ਰਾਜਿਆਂ ਮਹਾਰਾਜਿਆਂ ਤੱਕ ਨੂੰ ਜਨਮ ਦਿੰਦੀ ਹੈ। ਇਸ ਸ਼ਬਦ ਦੀ ਗੱਲ ਕਰਦਿਆਂ ਵਿਚਾਰਕ ਦੋਸਤੀ ਸ਼ਬਦ ਤੋਂ ਛੜੱਪਾ ਮਾਰ ਕੇ ਲੰਘ ਰਹੇ ਹਨ। ਦੋਸਤੀ ਲਈ ਸਾਡਾ ਸਮਾਜਿਕ ਧਾਰਮਿਕ ਪ੍ਰਬੰਧ ਹੁਣ ਤੱਕ ਕੋਈ ਸਪੇਸ ਨਹੀਂ ਸਿਰਜ ਸਕਿਆ, ਜੋ ਸੋਚਣਾ ਬਣਦਾ ਹੈ, ਜਦੋਂ ਕਿ ਗੁਰੂ ਸਾਹਿਬ ਨੇ ਔਰਤ ਨਾਲ ਸੰਬੰਧਿਤ ਵਰਤਾਰੇ ਦਾ ਜ਼ਿਕਰ ਕਰਦਿਆਂ ਇਸ ਦਾ ਬਾਕਾਇਦਾ ਹਵਾਲਾ ਦਿੱਤਾ ਹੈ।